ਜੈ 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 ਪ੍ਰਥਮੇ ਗੁਰੂ ਵੰਦਨਾ ਕਰਾਂ, ਫੇਰ ਮਨਾਵਾਂ ਗਣੇਸ਼। ਸਿਮਰਾਂ ਮਾਤਾ ਸ਼ਾਰਦਾ, ਤੇਰੇ ਕੰਠ ਕਰੋ ਪਰਵੇਸ਼। ਉੱਚਾ ਪਵਨ ਰੰਗੀਲੜਾ, ਉੱਚਾ ਪਵਨ ਰੰਗੀਲੜਾ, ਵਿੱਚ ਪਿੰਡੀ ਦਾ ਆ ਸੂਰਜ ਲੈ ਕੇ ਨਿਕਲ ਗਏ ਤੇਰੀ ਚੋਟੀ ਤੋਂ ਪਰਕਾ। ਜੈ ਜੈ ਜੈ। ਪ੍ਰਥਮੇ ਗੁਰੂ ਵੰਦਨਾ ਕਰਾਂ, ਫੇਰ ਮਨਾਵਾਂ ਗਣੇਸ਼। ਸਿਮਰਾਂ ਮਾਤਾ ਸ਼ਾਰਦਾ, ਤੇਰੇ ਕੰਠ ਕਰੋ ਪਰਵੇਸ਼। ਉੱਚਾ ਪਵਨ ਰੰਗੀਲੜਾ, ਉੱਚਾ ਪਵਨ ਰੰਗੀਲੜਾ, ਉੱਚਾ ਪਵਨ ਰੰਗੀਲੜਾ, ਵਿੱਚ ਪਿੰਡੀ ਦਾ ਆ ਸੂਰਜ ਲੈ ਕੇ ਨਿਕਲ ਗਏ ਤੇਰੀ ਚੋਟੀ ਤੋਂ ਪਰਕਾ।
ਸਦਾ ਸੁਣ ਲੈਣ, ਪਿੱਛੇ ਕੁੜੀਆਂ ਛੋਟੀ ਛੋਟੀਆਂ ਕਿ ਇਸ ਪਾਵਨ ਦਰਬਾਰ ਤੱਕ ਤੁਹਾਡੀ ਆਵਾਜ਼ ਪਹੁੰਚੇ। ਜੈਕਾਰਾ ਸ਼ੇਰਾਂ ਵਾਲੀ ਦਾ ਬੋਲ। ਤਲਵਾਰ ਪੰਜਾਬ ਨਹੀਂ, ਹਿੰਦੁਸਤਾਨ ਦੀ ਬੁਲੰਦ ਆਵਾਜ਼ ਜਨਾਬ ਬੰਸੀ ਮਹਿਕ ਜੀ ਭਗਵਤੀ ਮਾਂ ਦੇ ਚਰਨਾਂ ਵਿੱਚ ਹਾਜ਼ਰੀ ਭਰਨਗੇ। ਸੋ ਸਭ ਸੰਗਤਾਂ ਨੂੰ ਬੇਨਤੀ ਹੈ।
ਮੈਂ ਮੈਂ ਅਸ਼ੋਕ ਕੁਮਾਰ ਮਹੰਤ, ਜੈ ਜਗਦੰਬੇ ਜਨ ਕਲਿਆਣ ਸਮਿਤੀ ਦਾ ਪ੍ਰਧਾਨ, ਜਿਹੜੇ ਕਿ ਜਿਨ੍ਹਾਂ ਨੇ ਕਿ ਛੱਤੀਵਾਂ ਜਗਰਾਤਾ ਆਪਣੇ ਦੰਦਾਂ ਹਸਪੀਟਲ ਪੈਟਰੋਲ ਪੰਪ ਲਾਗੇ ਬਟਾਲਾ ਰੋਡ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਕਰਵਾਇਆ ਤੇ।
ਨਾਲ ਭੋਜਨ ਭੰਡਾਰ, ਲੰਗਰ ਵੀ ਲੱਗੇ, ਰਾਤ ਤੇ ਦਿਨ ਲੰਗਰ ਲੱਗੇ ਔਰ ਇਹ ਸਭ ਦੇ ਸਹਿਯੋਗ ਦੇ ਨਾਲ ਸੰਪੂਰਨ ਹੋਇਆ। ਮੈਂ ਉਹਨਾਂ ਸਭ ਦਾ ਆਭਾਰੀ ਹਾਂ ਜਿਨ੍ਹਾਂ ਨੇ ਇਸ ਜਾਗਰਣ ਦੇ ਵਿੱਚ ਆਪਣਾ ਹਿੱਸਾ ਪਾਇਆ ਔਰ ਮੈਂ ਇਸੇ ਤਰ੍ਹਾਂ ਜੇ ਹਿੱਸਾ ਪਾਉਂਦੇ ਰਹੇ ਤੇ ਅਸੀਂ ਅੱਗੇ ਵੀ ਜਾਗਰਣ ਜਿਹੜੇ ਕਰਾਉਂਦੇ ਰਵਾਂਗੇ। ਜੈਕਾਰਾ।
ਹਾਂਜੀ ਭਾਈ, ਆਪਣਾ ਨਾਮ ਬੋਲੋ।
ਹਾਂਜੀ, ਮੇਰਾ ਨਾਮ ਅਰੁਣ ਕੁਮਾਰ ਜੀ। ਅਸ਼ੋਕ ਮਹੰਤ ਜੀ ਪ੍ਰਧਾਨ ਜੀ ਹਰ ਸਾਲ ਇੱਥੇ ਛੱਤੀ ਸਾਲ ਹੋ ਗਏ ਜਾਗਰਣ ਕਰਾਉਂਦੇ ਹੋਏ ਔਰ ਬਹੁਤ ਹੀ ਵਧੀਆ ਢੰਗ ਨਾਲ, ਧੂਮ-ਧਾਮ ਨਾਲ ਜਾਗਰਣ ਕਰਾ ਰਹੇ ਨੇ ਔਰ ਸਾਰੇ ਜਿੰਨੇ ਵੀ ਮੈਂਬਰ ਨੇ, ਉਹ ਪੂਰਾ ਆਪਣਾ ਉਹਨਾਂ ਦੇ ਨਾਲ ਸਾਥ ਦੇ ਰਹੇ ਨੇ ਔਰ ਜਿਹੜੀ ਜਨਤਾ ਹੈ ਉਹ ਸੇਵਾ ਪਾਉਂਦੀ ਹੈ।
ਛੱਤੀ ਸਾਲ ਹੋ ਧੂਮ ਧਾਮ ਨਾਲ
ਉਹ ਜੇ ਇਸੇ ਤਰ੍ਹਾਂ ਪਾਉਂਦੀ ਰਹੀ ਤੇ ਜਾਂ ਸੰਜੋਗ ਸੰਜੋਗ ਦਿੰਦੇ ਰਹੇ ਸਾਰੇ ਜਾਣੇ ਤੇ ਹਰ ਅਗਲੇ ਸਾਲ ਸ- ਅ- ਵਧ- ਵੱਧ ਤੋਂ ਵੱਧ ਜਾਗਰਣ ਹੁੰਦੇ ਰਹਿਣਗੇ ਇਸੇ ਤਰ੍ਹਾਂ ਔਰ ਮਹਾਮਾਈ ਕਿਰਪਾ ਕਰੇ।
ਉਹਨਾਂ ਦੀ ਮਨੋਕਾਮਨਾ।